ਇਸ ਤਰ੍ਹਾਂ ਕਰਕੇ ਪਰਮੇਸ਼ਰ ਦੇ ਹੱਥ ਸਭ ਕੁਛ ਹੈ। ਪਰਮੇਸ਼ਰ ਨੂੰ ਕਿਹਾ ਕਰੋ, ਪਰਮੇਸ਼ਰ ਜੀ ਮੈਂ ਪਿੱਛੇ ਨਹੀਂ ਜਾਣਾ, ਮੈਂ ਅੱਗੇ ਵਧਣਾ ਚਾਹੁੰਦੀ ਹਾਂ। ਹਾਲੇਲੂਇਆ। ਮੈਂ ਥੱਲੇ ਨਹੀਂ ਬਹਿਣਾ ਚਾਹੁੰਦੀ, ਮੈਂ ਉੱਚੀ ਹੋਣਾ ਚਾਹੁੰਦੀ ਹਾਂ। ਪਰਮੇਸ਼ਰ ਤੂੰ ਹੀ ਕਰ ਸਕਦਾ ਮੈਂ। ਹਾਲੇਲੂਇਆ। ਉਹ ਕਹਿੰਦਾ ਜਿਹੜਾ ਆਪਦੇ ਆਪ ਕਹੇ ਮੈਂ ਉੱਚਾ, ਉਹਨੂੰ ਮੈਂ ਨੀਵਾਂ ਵੀ ਕਰ ਦਿੰਦਾ ਹੁੰਦਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਉੱਚੇ ਹੀ ਰਹਿਣਾ। ਆਪਾਂ ਨੂੰ ਪਰਮੇਸ਼ਰ ਨੇ ਚੁਣਿਆ ਵੈ। ਕਿੰਨੀ ਦੁਨੀਆ ਔਖੀ, ਆਪਾਂ ਨੂੰ ਪਰਮੇਸ਼ਰ ਨੇ ਚੁਣਿਆ ਵੈ, ਚੁਣ ਕੇ ਇਸ ਜਗ੍ਹਾ 'ਤੇ ਲੈ ਕੇ ਆਂਦਾ ਵੈ। ਅਤੇ ਪਰਮੇਸ਼ਰ ਕੀ ਕਹਿੰਦਾ, ਇੱਕ ਦਿਨ ਮੈਨੂੰ ਦੇ ਕੇ ਦੇਖ, ਇੱਕ ਦਿਨ ਮੈਨੂੰ ਦੇ ਕੇ ਦੇਖ, ਮੇਰੀ ਬੰਦਗੀ 'ਚ ਇੱਕ ਦਿਨ ਬਹਿ ਕੇ ਦੇਖ, ਜੇ ਮੈਂ ਤੇਰੇ ਨਾ ਕੰਮ ਕੀਤੇ ਤਾਂ ਤੂੰ ਮੈਨੂੰ ਫੇਰ ਕਹਿਣਾ। ਹਾਲੇਲੂਇਆ। ਅਤੇ ਜੇ ਆਪਾਂ ਪਰਮੇਸ਼ਰ ਨੂੰ ਦਿਨ ਦਿੱਤੇ, ਫਿਰ ਆਏਂ ਆਪਣੇ ਕਰਜ਼ੇ ਨਹੀਂ ਲਹਿਣੇ ਗਏ ਤਾਂ ਹੋਰ ਸਿਰ ਚੜ੍ਹਨਗੇ। ਇੱਕ ਦਿਨ ਪਰਮੇਸ਼ਰ ਨੂੰ ਦੇਣਾ, ਫਿਰ ਪਰਮੇਸ਼ਰ ਆਪਾਂ ਕਹਾਂਗੇ ਤਾਂ ਸਹੀ ਵੀ ਪਰਮੇਸ਼ਰ ਤੂੰ ਮੈਨੂੰ ਕਿਹਾ ਸੀਗਾ, ਤੂੰ ਮੇਰੇ ਅੱਗੇ ਆ ਕੇ ਬੈਠ, ਅਤੇ ਪਰਮੇਸ਼ਰ ਹੁਣ ਤਾਂ ਮੇਰੇ ਕਾਹਤੋਂ ਨਹੀਂ ਹੁੰਦੇ, ਫਿਰ ਪਰਮੇਸ਼ਰ ਦੱਸੂਗਾ ਆਪਾਂ ਨੂੰ। ਹਾਲੇਲੂਇਆ। ਸੱਚਮੁੱਚ ਕੰਮ ਪਰਮੇਸ਼ਰ ਨੇ ਕਰਨਾ, ਕੋਈ ਪਾਸਟਰਾਂ ਨੇ ਨਹੀਂ ਕਰਨਾ, ਕੋਈ ਆਪਦੀ ਆਪਾਂ ਮੱਤ ਨਾਲ ਨਹੀਂ ਕਰਨਾ, ਇਹ ਪਰਮੇਸ਼ਰ ਨੇ ਕਰਨਾ ਵਾ। ਆਪਾਂ ਸਿਰਫ ਉਹਦੀਆਂ ਹਦਾਇਤਾਂ ਮੰਨਣੀਆਂ ਵਾ। ਹਾਲੇਲੂਇਆ। ਹਦਾਇਤ ਨਹੀਂ ਤੋੜਨੀ। ਜਦੋਂ ਇੱਕ ਹਦਾਇਤ ਟੁੱਟ ਜਾਂਦੀ, ਨੀਨਵਾ ਯੂਨਾ ਨੇ ਕੀ ਕੀਤਾ, ਇੱਕ ਹਦਾਇਤ ਤੋੜੀ। ਕਿਉਂ, ਕਿਹੜੀ ਤੋੜੀ? ਜਿੱਥੇ ਪਰਮੇਸ਼ਰ ਭੇਜਣਾ ਚਾਹੁੰਦਾ ਸੀ ਉੱਥੇ ਨਹੀਂ ਗਿਆ, ਹੋਰ ਪਾਸੇ ਗਿਆ। ਹਾਲੇਲੂਇਆ। ਅਤੇ ਜੇ ਇੱਕ ਹਦਾਇਤ ਨੇ ਉਹਨੂੰ ਕਿੱਥੋਂ ਤੱਕਰ ਪਹੁੰਚਾਇਆ, ਫੇਰ ਵੀ ਉੱਥੇ ਹੀ ਗਿਆ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਦੀਆਂ ਹਦਾਇਤਾਂ, ਪਰਮੇਸ਼ਰ ਦੇ ਕੋਈ ਵੱਡੀਆਂ ਬਾਹਲੀਆਂ ਵੱਡੀਆਂ ਵੀ ਹਦਾਇਤਾਂ ਹੈ ਨਹੀਂ ਗੀਆਂ। ਹਾਲੇਲੂਇਆ। ਇੱਕ ਤਾਂ ਵਚਨ ਲਿਖਿਆ, ਮੇਰੀ ਬਾਣੀ ਐਡੀ ਵੀ ਨਹੀਂ ਔਖੀ ਜਿਹੜੀ ਤੁਹਾਨੂੰ ਸਮੁੰਦਰ ਤੋਂ ਪਾਰ ਜਾ ਕੇ ਲਿਆਉਣੀ ਪਵੇ, ਇੰਨੀ ਵੀ ਨਹੀਂ ਵੱਡੀ ਜਿਹੜੀ ਤੁਹਾਨੂੰ ਅਸਮਾਨ 'ਤੇ ਚੜ੍ਹਨਾ ਪਵੇ। ਨਹੀਂ, ਬਾਣੀ ਦਾ ਕਹਿੰਦਾ ਤੇਰੇ ਮੂੰਹ 'ਚ ਹੀ ਹੈ। ਹਾਲੇਲੂਇਆ। ਪਰ ਆਪਾਂ ਪਰਮੇਸ਼ਰ ਨੂੰ ਐਂ ਕਹਿਣਾ, ਪਰਮੇਸ਼ਰ ਸੱਚਮੁੱਚ ਤੂੰ ਮੇਰੇ ਦਿਲ ਦੇ ਵਿੱਚ ਹੈ, ਤੂੰ ਮੇਰੇ ਕਰੀਬ ਹੀ ਹੈ ਪਰਮੇਸ਼ਰ, ਤੂੰ ਮੇਰੇ ਨਾਲ ਨਾਲ ਹੀ ਹੈ। ਇੱਕ ਇੱਕ ਬੁਰਿਆਈ ਕਰਕੇ ਕੱਢੋ। ਹੁਣ ਦੀਵਾਲੀ ਨੂੰ ਕਿਹਨੇ ਕਿਹਨੇ ਸਫਾਈਆਂ ਕਰ ਲਈਆਂ, ਕਿੰਨਾ ਕੁਛ ਸਾੜਿਆ ਹੋਊਗਾ ਘਰੋਂ, ਸਾੜਿਆ ਕਿ ਨਹੀਂ ਸਾੜਿਆ? ਸਭ ਨੇ ਗੰਦ ਕੁਛ ਵੇਚਤਾ ਹੋਣਾ, ਕੁਛ ਸਾੜਤਾ ਹੋਣਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਦੀਵਾਲੀ ਨਹੀਂ ਮਨਾਉਣੀ, ਆਪਣੀ ਸਦੋਂ ਹੀ ਦੀਵਾਲੀ ਹੈ। ਆਪਾਂ ਅੰਦਰੋਂ ਸਫਾਈ ਕਰਨੀ, ਆਪਾਂ ਘਰਾਂ ਦੀ ਸਫਾਈ ਕਰਦੇ, ਦਿਲ ਦੀ ਵੀ ਐਵੇਂ ਸਫਾਈ ਕਰਨੀ ਹੈ। ਹਾਲੇਲੂਇਆ। ਇਹ ਐਂ ਨਹੀਂ ਵੀ ਕਵਰਾਂ ਵਾਂਗੂ ਬਾਹਰੋਂ ਬਾਹਰੋਂ ਪੋਚ ਲਿਆ ਤੇ ਅੰਦਰ ਆਪਣੇ ਅੰਦਰ ਉਵੇਂ ਹੀ ਭਰਿਆ ਪਿਆ। ਨਹੀਂ, ਦਿਲ ਦੀ ਸਫਾਈ ਕਰਨੀ ਹੈ, ਕੱਢਣੀ ਹੈ ਜੋ ਆਪਣੇ ਅੰਦਰ ਆਪਾਂ ਨੂੰ ਤੰਗ ਪਰੇਸ਼ਾਨ ਕਰਦੀ ਜਾਂ ਅੱਗੇ ਨਹੀਂ ਵਧਣ ਦਿੰਦੀਆਂ। ਪਹਿਲਾਂ ਤਾਂ ਆਪਣੇ ਸੱਚਮੁੱਚ ਜਦੋਂ ਆਪਣੇ ਅੰਦਰੋਂ ਕਿਸੇ ਲਈ ਈਰਖਾ ਹੀ ਨਿਕਲ ਗਈ, ਉਦੋਂ ਹੀ ਆਪਣੇ ਕੰਮ ਪਰਮੇਸ਼ਰ ਨੇ ਕਰਨ ਲੱਗ ਜਾਣੇ ਆ। ਹਾਲੇਲੂਇਆ। ਵੱਡਾ ਛੋਟਾ, ਜਦੋਂ ਪ੍ਰਭੂ ਯੀਸ਼ੂ ਦੇ ਨਾਲ ਚੇਲੇ ਸੀ, ਉਹ ਕਹਿੰਦਾ ਪ੍ਰਭੂ ਤੂੰ ਸਾਨੂੰ ਦੱਸ ਇਹਨਾਂ 'ਚ ਵੱਡਾ ਕਿਹੜਾ ਛੋਟਾ ਕਿਹੜਾ? ਉਹ ਕਹਿੰਦਾ ਕੋਈ ਵੱਡਾ ਛੋਟਾ ਨਹੀਂ, ਸਾਰੇ ਇੱਕੋ ਜਿਹੇ ਹੀ ਹੈ। ਹਾਲੇਲੂਇਆ। ਉਹ ਕਹਿੰਦਾ ਮੈਂ ਵੱਡਾ ਹੋ ਕੇ ਤੁਹਾਡੇ ਪੈਰ ਧੋਈ ਜਾਂਦਾ, ਮੈਂ ਵੱਡਾ ਛੋਟਾ ਜਦੋਂ ਕਹਿਣ ਲੱਗ ਉੱਥੇ ਤਾਂ ਫਿਰ ਪਵਾੜੇ ਪੈਣਗੇ। ਹਾਲੇਲੂਇਆ। ਉਹ ਕਹਿੰਦਾ ਤੁਸੀਂ ਸਾਰੇ ਇੱਕੋ ਜਿਹੇ ਹੀ ਆ, ਕਹਿੰਦਾ ਕੋਈ ਵੱਡਾ ਨਹੀਂ ਕੋਈ ਛੋਟਾ ਨਹੀਂ ਗਾ। ਹਾਲੇਲੂਇਆ। ਸਭ ਨੂੰ ਪਰਮੇਸ਼ਰ ਨੇ ਬਣਾਇਆ ਵੈ। ਪਰਮੇਸ਼ਰ ਦੇ ਆਪਾਂ ਧੀਆਂ ਪੁੱਤ ਹੈ, ਪਰਮੇਸ਼ਰ ਦੇ ਆਪਾਂ ਬੰਦੇ ਹਾਂ, ਪਰਮੇਸ਼ਰ ਦੇ ਚੁਣੇ ਹੋਏ ਹੈ। ਪਰਮੇਸ਼ਰ ਆਪਾਂ ਨੂੰ ਚਾਹੁੰਦਾ, ਉਹ ਆਪਣੇ ਨਾਲ ਪਿਆਰ ਕਰਦਾ ਵਾ, ਹੱਦੋਂ ਜ਼ਿਆਦਾ ਪਿਆਰ ਕਰਦਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਵੀ ਪਰਮੇਸ਼ਰ ਨਾਲ ਓਨਾ ਹੀ ਪਿਆਰ ਕਰਨਾ, ਆਪਾਂ ਉਹਦੇ ਨੂੰ ਦੂਣਾ ਕਰਨਾ ਵਾ। ਹਾਲੇਲੂਇਆ। ਪਰਮੇਸ਼ਰ ਤੋਂ ਬੇਮੁਖ ਨਹੀਂ ਹੋਣਾ, ਪਰਮੇਸ਼ਰ ਦੇ ਆਪਾਂ ਸਨਮੁਖ ਰਹਿਣਾ ਵਾ, ਪਰਮੇਸ਼ਰ ਦੇ ਆਪਾਂ ਵਚਨਾਂ 'ਤੇ ਚੱਲਣਾ ਵਾ। ਜਿਹੜਾ ਵਚਨ ਸੁਣ ਕੇ ਜਾਂਦੇ ਉਹਨੂੰ ਘਰੇ ਜਾ ਕੇ ਫਿਰ ਬਾਈਬਲ 'ਤੇ ਪੜ੍ਹਿਆ ਕਰੋ। ਹਾਲੇਲੂਇਆ।
ਵਚਨ ਨੂੰ ਮੈਂ ਪੁੱਛਿਆ ਕਰਨਾ, ਮਾਸਟਰ ਪੁੱਛਦੇ ਹੁੰਦੇ ਨਾ ਸਵਾਲ, ਤੈਨੂੰ ਮੈਂ ਜਿਹੜਾ ਦਿੱਤਾ ਸੀ ਕਰ ਲਿਆ ਆ ਘਰੋਂ ਕਿ ਨਹੀਂ, ਦੱਸਦੇ ਹੁੰਦੇ ਆ ਕਿ ਨਹੀਂ, ਕਰਕੇ ਲਿਆਉਂਦੇ ਆ ਨਾ, ਹੋਮਵਰਕ ਦਿੰਦੇ ਹੁੰਦੇ ਆ। ਮੈਂ ਵੀ ਤੁਹਾਨੂੰ ਪੁੱਛਿਆ ਕਰਨਾ ਕਿਹੜਾ ਤੁਹਾਨੂੰ ਹੁਣ ਮੈਂ ਦੱਸਿਆ ਸੀ। ਹਾਲੇਲੂਇਆ। ਫਿਰ ਪਤਾ ਲੱਗਦਾ ਵੀ ਆਇਆ ਸੀ ਸ਼ੈਤਾਨ ਚੁਰਾ ਕੇ ਤਾਂ ਨਹੀਂ ਲੈ ਗਿਆ। ਉਹ ਕਹਿੰਦਾ ਪ੍ਰਭੂ ਯੀਸ਼ੂ ਨੇ ਕਿਹਾ ਸੀਗਾ ਜਿਹੜਾ ਕੰਡਿਆਂ ਵਾਲੀ ਥਾਂ 'ਤੇ ਬੀਜਿਆ ਉਹ ਵੀ ਉਹਨੂੰ ਕੰਡਿਆਂ ਨੇ ਮੱਲ ਲਿਆ। ਹਾਲੇਲੂਇਆ। ਜਿਹੜਾ ਊਈਂ ਬੀਜਿਆ ਜਾਂਦਾ ਪਈਆਂ 'ਤੇ ਉਹਨੂੰ ਜਾਨਵਰ ਚੁੱਕ ਕੇ ਲੈ ਗਏ। ਜਿਹੜਾ ਚੰਗੀ ਜ਼ਮੀਨ 'ਚ ਬੀਜੋਗੇ ਉਹ ਫਲ ਲੈ ਕੇ ਆਊਗਾ। ਹਾਲੇਲੂਇਆ। ਆਪਾਂ ਜਿਹੜਾ ਵਚਨ ਨੂੰ ਚੰਗੀ ਜ਼ਮੀਨ 'ਤੇ ਬੀਜਣਾ, ਇਹ ਨਹੀਂ ਵੀ ਕਿਸੇ ਦੀ ਚੁਗਲੀ ਨਿੰਦਿਆ ਨੂੰ ਦਿਮਾਗ 'ਚ ਪਾ ਲਿਆ ਅਤੇ ਵਚਨ ਨੂੰ ਕੱਢਤਾ, ਨਹੀਂ, ਉੱਥੋਂ ਆਪਾਂ ਨੂੰ ਕੁਛ ਨਹੀਂ ਮਿਲਣਾ ਗਾ। ਵਚਨ ਨਹੀਂ ਕਰਨਾ, ਸਭ ਕੁਛ ਵਚਨ 'ਚ ਹੀ ਤਾਕਤ ਹੈ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਵਚਨਾਂ ਨੂੰ ਆਪਾਂ ਦਿਲ ਦੇ ਵਿੱਚ ਜਮ੍ਹਾਂ ਕਰਨਾ, ਗੰਦੀਆਂ ਚੀਜ਼ਾਂ ਨੂੰ ਦਿਲ 'ਚੋਂ ਕੱਢ ਦੇਣਾ, ਬੁਰੀਆਂ ਚੀਜ਼ਾਂ ਨੂੰ ਦਿਲ 'ਚੋਂ ਕੱਢ ਦੇਣਾ, ਜਿਹੜੀਆਂ ਪਰਮੇਸ਼ਰ ਨੂੰ ਪਸੰਦ ਆ ਉਹ ਚੀਜ਼ਾਂ ਆਪਾਂ ਦਿਲ ਦੇ ਵਿੱਚ ਜਮ੍ਹਾਂ ਕਰਕੇ ਰੱਖਣੀਆਂ। Hallelujah, hallelujah. ਜਦੋਂ ਪਰਮੇਸ਼ਰ ਦਾ ਪਾਕ ਰੂਹ ਆਵੇ ਖੁਸ਼ ਹੋ ਜਾਏ, ਵਾਕਈ ਤੇਰੇ ਦਿਲ ਦੇ ਵਿੱਚ ਕੋਈ ਇਹੋ ਜਿਹੀ ਚੀਜ਼ ਨਹੀਂ ਗੀ, ਹੁਣ ਮੈਂ ਤੇਰੇ ਦਿਲ ਦੇ ਵਿੱਚ ਨਿਵਾਸ ਕਰਦਾ ਮੈਂ। ਹਾਲੇਲੂਇਆ। ਆਪਣੇ ਘਰੇ ਆਊਗਾ ਪ੍ਰਭੂ ਯੀਸ਼ੂ, ਜਦੋਂ ਆਵੇ ਗੇੜਾ ਮਾਰਨ ਆਵੇ ਤੇ ਉਹਨੂੰ ਵੇਖੇ ਵੀ ਤੁਹਾਡੇ ਘਰੇ ਹਜੇ ਕਿਤੇ ਕੋਈ ਨੁੱਕਰ 'ਤੇ ਕਿਤੇ ਗੰਦ ਤਾਂ ਨਹੀਂ ਪਿਆ ਗਾ। ਇਸ ਤਰ੍ਹਾਂ ਕਰਕੇ ਦਿਲ ਆਪਣਾ ਖਾਲੀ ਕਰਨਾ ਮੈਂ। ਹਾਲੇਲੂਇਆ। ਕਿਸੇ ਨੂੰ ਮਾੜਾ ਨਹੀਂ ਕਹਿਣਾ, ਕੋਈ ਸਾਰੇ ਚੰਗੇ, ਧੀਆਂ ਪੁੱਤ ਵੀ ਚੰਗੇ ਆ, ਘਰ ਵਾਲਾ ਵੀ ਚੰਗਾ, ਘਰ ਵਾਲੀ ਵੀ ਚੰਗੀ ਆ, ਮਾਂ ਪਿਓ ਵੀ ਚੰਗਾ। ਜਿਹੜਾ ਵਿੱਚ ਤੀਜਾ ਕੇ ਸ਼ੈਤਾਨ ਵੜ ਜਾਂਦਾ ਉਹ ਪਵਾੜੇ ਪਾਉਂਦਾ ਸਾਰੇ। ਹਾਲੇਲੂਇਆ। ਕੋਈ ਨਹੀਂ ਮਾੜਾ ਗਾ, ਆਪਾਂ ਨੂੰ ਮਾੜੇ ਕਰਕੇ ਥੋੜ੍ਹੀ ਪਰਮੇਸ਼ਰ ਆਪਣੇ ਰਿਸ਼ਤੇ ਜੋੜੇ, ਚੰਗੇ ਕਰਕੇ ਹੀ ਜੋੜੇ ਆ। ਉਹ ਜਦੋਂ ਤੀਜਾ ਸ਼ੈਤਾਨ ਵੜ ਜਾਂਦਾ ਕਿ ਉਹ ਆਪਣੇ ਵਿੱਚ ਲੜਾਈ ਪਾ ਦਿੰਦਾ ਅਤੇ ਨਾਂ ਆਪਣਾ ਲੱਗ ਜਾਂਦਾ। ਹਾਲੇਲੂਇਆ। ਸਾਰੇ ਚੰਗੇ, ਆਪਾਂ ਪਰਿਵਾਰ ਤੋਂ ਕੀ ਮੰਗਣਾ ਭਲਾ, ਆਪਣੇ ਕੋਈ ਵੀ ਉਹਨੂੰ ਉਹਦੇ ਲਈ ਦੁਆ ਕਰਨੀ, ਅੱਗੇ ਰੋਣਾ ਨਹੀਂ ਗਾ, ਦੁਆ ਕਰੋ ਪਰਮੇਸ਼ਰ ਸੱਚਮੁੱਚ ਤੂੰ ਮਨਾਂ ਨੂੰ ਮੋੜਨ ਵਾਲਾ ਪਰਮੇਸ਼ਰ ਹੈ ਜੀ, ਇਹਨਾਂ ਦੇ ਮਨ ਮੋੜੋ, ਇਹ ਵੀ ਤੇਰੀ ਹਜ਼ੂਰੀ 'ਚ ਬਹਿਣ ਆ ਕੇ, ਇਹ ਵੀ ਤੇਰੀ ਬੰਦਗੀ 'ਚ ਬਹਿਣ ਆ ਕੇ ਸੱਚਮੁੱਚ ਪਰਮੇਸ਼ਰ ਮੋੜੂਗਾ। ਹਾਲੇਲੂਇਆ। ਜਿੰਨੇ ਦੂਰ ਗਏ ਆ ਉਹ ਕਹਿੰਦਾ ਤੁਹਾਡਾ ਕੰਮ ਨਹੀਂ ਮੇਰਾ ਕੰਮ ਹੈ। ਪਰਮੇਸ਼ਰ ਕਹਿੰਦਾ ਜਿਹੜੇ ਦੂਰ ਗਏ ਉਹਨਾਂ ਨੂੰ ਉਸੇ ਨੇ ਲੈ ਕੇ ਆਉਣਾ ਮੈਂ। ਹਾਲੇਲੂਇਆ। ਆਪਣੇ ਆਖੇ ਨਹੀਂ ਕੋਈ ਆਉਂਦਾ, ਮੈਂ ਫੋਨ ਕਰੀ ਕੋਈ ਆਜੂ, ਨਹੀਂ ਆਉਣਾ ਕਿਸੇ ਨੇ ਵੀ। ਜਦੋਂ ਪਰਮੇਸ਼ਰ ਦਾ ਉੱਤੇ ਦਇਆ ਵਾਲਾ ਹੱਥ ਆਉਂਦਾ, ਸੱਚਮੁੱਚ ਉਹ ਕੱਲਿਆਂ ਕੱਲਿਆਂ ਨੂੰ ਘਰੋਂ ਕੱਢ ਕੇ ਲਿਆਉਂਦਾ ਵੈ ਅਤੇ ਲਿਆ ਕੇ ਆਪਦੀ ਹਜ਼ੂਰੀ ਦੇ ਵਿੱਚ ਬਿਠਾਉਂਦਾ ਵੈ। Hallelujah, hallelujah. ਆਪਾਂ ਚੁਣੇ ਵੇ ਆ ਪਰਮੇਸ਼ਰ ਦੇ, ਆਪਾਂ ਨੂੰ ਤਾਂ ਪਰਮੇਸ਼ਰ ਨੇ ਕਿੱਡਾ ਵੱਡਾ ਦਰਜਾ ਦਿੱਤਾ ਵੇ। ਹਾਲੇਲੂਇਆ। ਆਪਾਂ ਕਿਹੜਾ ਕੋਈ ਮਾੜੇ ਮੋਟੇ, ਆਪਾਂ ਰਾਜਿਆਂ ਦੇ ਬੇਟੇ ਬੇਟੀਆਂ ਵੈ, ਰਾਜਿਆਂ ਦਾ ਰਾਜਾ। ਹਾਲੇਲੂਇਆ। ਉਹਦੇ ਆਪਾਂ ਬੇਟੇ ਬੇਟੀਆਂ, ਉਹਨੇ ਆਪਾਂ ਨੂੰ ਹੱਥਾਂ ਨਾਲ ਬਣਾਇਆ ਵਾ। ਹਾਲੇਲੂਇਆ। ਧੰਨਵਾਦ ਕਰੋ ਪਰਮੇਸ਼ਰ ਦਾ, ਆਪਾਂ ਨੂੰ ਇਸ ਜਗ੍ਹਾ 'ਤੇ ਲੈ ਕੇ ਆਂਦਾ। ਆਪਾਂ ਥਰ ਥਰ ਦਰ ਦਰ ਨਹੀਂ ਪੱਤਿਆਂ ਵਾਂਗੂ ਰੁਲਦੇ ਫਿਰਦੇ ਗੇ, ਆਪਾਂ ਨੂੰ ਇੱਕੋ ਥਾਂ ਹੀ ਪਰਮੇਸ਼ਰ ਨੇ ਆਪਦੀ ਹਜ਼ੂਰੀ 'ਚ ਬਿਠਾਇਆ ਵੇ। ਹਾਲੇਲੂਇਆ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ, ਅੱਜ ਦੇ ਵਚਨ ਦੇ ਲਈ ਪ੍ਰਭੂ ਤੇਰਾ ਧੰਨਵਾਦ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਰ ਜੀ, ਤੂੰ ਮਹਾਨ ਹੈ ਮੇਰੇ ਪਿਤਾ ਪਰਮੇਸ਼ਰ ਜੀ। ਸੱਚਮੁੱਚ ਪ੍ਰਭੂ ਮੈਂ ਨਹੀਂ ਬੋਲੀ, ਤੁਸੀਂ ਹੀ ਬੋਲੇ ਜੋ ਕੁਛ ਬੋਲਿਆ ਮੇਰੇ ਪਿਤਾ ਪਰਮੇਸ਼ਰ ਜੀ, ਤੇਰਾ ਧੰਨਵਾਦ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਰ। ਅੱਜ ਦਾ ਵਚਨ ਦਿਲ ਦੇ ਪੰਨਿਆਂ 'ਤੇ ਜਾ ਕੇ ਜਮ੍ਹਾਂ ਹੋਵੇ ਪ੍ਰਭੂ, ਤੇਰਾ ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਪ੍ਰਭੂ। ਆਮੀਨ, ਆਮੀਨ।